ਪੰਜਾਬ ਵਿਚਲੀ ਸੰਗਰੂਰ ਲੋਕ ਸਭਾ ਸੀਟ ਪੰਜਾਬ ਵਿਚਲੀਆਂ ਹਾਈ ਪ੍ਰੋਫਾਈਲ ਸੀਟਾਂ ਵਿੱਚੋਂ ਇੱਕ ਸੀਟ ਜ਼ਰੂਰ ਹੈ, ਕਿਉਂਕਿ ਇੱਥੇ ਹਰ ਵਾਰ ਰਾਜਸੀ ਪਾਰਟੀਆਂ ਦੇ ਦਿੱਗਜ ਚੋਣ ਮੈਦਾਨ ਵਿੱਚ ਉਤਾਰੇ ਜਾਂਦੇ ਨੇ ਅਤੇ ਜਿੱਤਦੇ ਰਹੇ ਨੇ। ਪਰ ਫਿਰ ਵੀ ਅਜੇ ਤੱਕ ਕੋਈ ਵੀ ਚੁਣਿਆ ਗਿਆ ਲੋਕ ਸਭਾ ਸਾਂਸਦ ਲੋਕਾਂ ਨਾਲ ਕੀਤੇ ਵਾਅਦੇ ਮੁਤਾਬਕ ਸੰਗਰੂਰ ਦੇ ਪਛੜੇਪਣ ਦੇ ਕਲੰਕ ਨੂੰ ਨਹੀਂ ਧੋ ਸਕਿਆ। ਇਸ ਵਾਰ ਵੀ ਤਿੰਨੋਂ ਪ੍ਰਮੁੱਖ ਰਾਜਸੀ ਪਾਰਟੀਆਂ ਸ਼੍ਰੋਮਣੀ ਅਕਾਲੀ ਦਲ, ਕਾਂਗਰਸ ਅਤੇ ਆਮ ਆਦਮੀ ਪਾਰਟੀ ਨੇ ਆਪਣੇ ਦਿੱਗਜ ਸੰਗਰੂਰ ਲੋਕ ਸਭਾ ਸੀਟ ਤੋਂ ਚੋਣ ਮੈਦਾਨ 'ਚ ਉਤਾਰ ਦਿੱਤੇ ਨੇ। ਪਰ ਇਹ ਤਾਂ 30 ਅਪ੍ਰੈਲ ਨੂੰ ਹੋਣ ਵਾਲੀਆਂ ਚੋਣਾਂ ਤੋਂ ਬਾਅਦ ਹੀ ਸਪਸ਼ਟ ਹੋ ਸਕੇਗਾ ਕਿ ਸੰਗਰੂਰ ਦੇ 14 ਲੱਖ ਤੋਂ ਵੱਧ ਵੋਟਰ ਆਖਿਰ ਕਿਹੜੇ ਉਮੀਦਵਾਰ ਨੂੰ ਫਤਵਾ ਦੇ ਕੇ ਦੇਸ਼ ਦੀ ਲੋਕ ਸਭਾ 'ਚ ਭੇਜਦੇ ਨੇ। ਇਸ ਹਲਕੇ 'ਚ ਹੁਣ ਤੱਕ 6 ਵਾਰ ਕਾਂਗਰਸ, 5 ਵਾਰ ਸ਼੍ਰੋਮਣੀ ਅਕਾਲੀ ਦਲ, ਇੱਕ ਵਾਰ ਸੀਪੀਆਈ ਤੇ ਇੱਕ ਵਾਰ ਸ਼੍ਰੋਮਣੀ ਅਕਾਲੀ ਦਲ ਮਾਨ ਆਪਣੇ ਸਾਂਸਦ ਲੋਕ ਸਭਾ 'ਚ ਭੇਜ ਚੁੱਕੇ ਨੇ। 1951 ਤੋਂ 1971 ਤੱਕ ਲਗਾਤਾਰ ਕਾਂਗਰਸੀ ਲੋਕ ਸਭਾ ਸਾਂਸਦ ਸੰਗਰੂਰ ਤੋਂ ਚੁਣਿਆ ਗਿਆ। ਇਸ ਸੀਟ ਦੇ ਇਤਿਹਾਸ ਦੀ ਗੱਲ ਕਰੀਏ ਤਾਂ ਇਸ ਸੀਟ ਤੇ ਸੁਰਜੀਤ ਸਿੰਘ ਬਰਨਾਲਾ, ਬਲਵੰਤ ਸਿੰਘ ਰਾਮੂਵਾਲੀਆ, ਸਰਦਾਰ ਰਣਜੀਤ ਸਿੰਘ, ਗੁਰਚਰਨ ਸਿੰਘ ਨਿਹਾਲ ਸਿੰਘ ਵਾਲਾ ਤੋਂ ਇਲਾਵਾ ਕੋਈ ਵੀ ਸਾਂਸਦ ਦੂਜੀ ਵਾਰ ਇਸ ਲੋਕ ਸਭਾ ਹਲਕੇ 'ਚੋਂ ਨਹੀਂ ਚੁਣਿਆ ਗਿਆ। ਇਸ ਦਾ ਕਾਰਨ ਹੈ ਇਸ ਹਲਕੇ 'ਚ ਵਿਕਾਸ ਦਾ ਨਾਮਾਤਰ ਹੋਣਾ।
ਮੇਨ ਕੋਈ ਸਮੱਸਿਆ ਉੱਥੇ ਘੁੰਮ ਕੇ ਆ ਜਾਂਦੀ ਹੈ। ਮੇਨ ਸਮੱਸਿਆ ਤਾਂ ਬੇਰੁਜ਼ਗਾਰੀ ਦੀ ਹੈ, ਬਾਕੀ ਡਿਵੈਲਪਮੈਂਟ ਵੀ ਕੱਖ ਨਹੀਂ ਹੋਈ ਇੱਥੇ। ਤੁਸੀਂ ਗਲੀਆਂ ਦਾ ਹਾਲ ਦੇਖ ਲਓ, ਨਾਲੀਆਂ ਦਾ ਹਾਲ ਦੇਖੋ। ਮੈਂ ਸਮਝਦਾ ਸੰਗਰੂਰ ਸ਼ਹਿਰ ਦੀ ਕੋਈ ਇਹੋ ਜਿਹੀ ਗਲੀ ਨਹੀਂ, ਕੋਈ ਇਸ ਤਰ੍ਹਾਂ ਦਾ ਕੋਈ ਮੁਹੱਲਾ ਨਹੀਂ ਹੈਗਾ ਜਿੱਥੇ ਕੋਈ ਵਿਕਾਸ ਹੋਇਆ ਹੋਵੇ। ਬੱਸ ਸਟੈਂਡ ਦੀ ਗੱਲ ਕਰ ਲਓ, ਬੱਸ ਸਟੈਂਡ ਦਾ ਨਰਕ ਬਣਿਆ ਪਿਆ ਹੈਗਾ। ਹੋਰ ਸਾਰੇ ਪਾਸੇ ਸਲੱਮ ਏਰੀਏ ਨੇ ਸਾਡੇ, ਜਿਹੜੇ ਦਲਿਤ ਲੋਕ ਰਹਿੰਦੇ ਨੇ, ਗਰੀਬ ਬਸਤੀਆਂ ਨੇਗੀਆਂ। ਕਿਸੇ ਪ੍ਰਕਾਰ ਡੱਕਾ ਨਹੀਂ ਕਿਸੇ ਸਰਕਾਰ ਨੇ ਤੋੜਿਆ ਹੈਗਾ, ਕਿਸੇ ਪਾਰਟੀ ਨੇ ਨਹੀਂ ਤੋੜਿਆ ਹੈਗਾ।
ਹਰਿਆਣਾ ਬਾਰਡਰ ਦੇ ਨਾਲ ਸਟੀ ਹੋਈ ਪੰਜਾਬ ਦੀ ਸੰਗਰੂਰ ਲੋਕ ਸਭਾ ਸੀਟ ਪੰਜਾਬ ਦੀਆਂ ਪ੍ਰਮੁੱਖ 13 ਸੀਟਾਂ ਵਿੱਚੋਂ ਅਹਿਮ ਮੰਨੀ ਜਾਂਦੀ ਹੈ। ਇਸ ਲੋਕ ਸਭਾ ਸੀਟ ਅਧੀਨ ਜ਼ਿਲ੍ਹਾ ਸੰਗਰੂਰ ਅਤੇ ਬਰਨਾਲਾ ਦੇ 9 ਵਿਧਾਨ ਸਭਾ ਹਲਕੇ ਸੰਗਰੂਰ, ਦਿੜਬਾ, ਲਹਿਰਾ, ਧੂਰੀ, ਮਲੇਰਕੋਟਲਾ, ਸੁਨਾਮ, ਬਰਨਾਲਾ, ਮਹਿਲ ਕਲਾਂ ਅਤੇ ਭਦੌੜ ਆਉਂਦੇ ਨੇ। ਸਾਰੇ ਦੇਸ਼ ਵਿੱਚ ਹੋਣ ਵਾਲੀਆਂ 2014 ਲੋਕ ਸਭਾ ਚੋਣਾਂ ਦੇ ਪ੍ਰੋਗਰਾਮਾਂ ਅਧੀਨ ਸੰਗਰੂਰ ਲੋਕ ਸਭਾ ਸੀਟ ਲਈ ਵੀ 30 ਅਪ੍ਰੈਲ ਨੂੰ ਵੋਟਾਂ ਪਾਈਆਂ ਜਾਣਗੀਆਂ। ਸੰਗਰੂਰ ਲੋਕ ਸਭਾ ਹਲਕੇ ਵਿੱਚ ਕਰੀਬ 14,02,310 ਵੋਟਰ, ਜਿਨ੍ਹਾਂ ਵਿੱਚ 6,56,024 ਮਹਿਲਾਵਾਂ ਅਤੇ 7,46,286 ਪੁਰਸ਼ ਨੇ, ਜੋ ਆਪਣੀ ਵੋਟ ਦਾ ਇਹਨਾਂ ਚੋਣਾਂ ਵਿੱਚ ਇਸਤੇਮਾਲ ਕਰਨਗੇ। ਇਹਨਾਂ ਚੋਣਾਂ ਨੂੰ ਦੇਖਦਿਆਂ ਹੋਇਆਂ ਹੀ ਦੇਸ਼ ਦੀਆਂ ਪ੍ਰਮੁੱਖ ਦੋਨੋਂ ਰਾਜਸੀ ਪਾਰਟੀਆਂ ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਨੇ ਮੌਜੂਦਾ ਰਾਜ ਸਭਾ ਮੈਂਬਰ ਅਤੇ ਅਕਾਲੀ ਦਲ ਦੇ ਜਨਰਲ ਸਕੱਤਰ ਸੁਖਦੇਵ ਸਿੰਘ ਢੀਂਡਸਾ, ਜਦਕਿ ਕਾਂਗਰਸ ਨੇ ਮੌਜੂਦਾ ਲੋਕ ਸਭਾ ਸਾਂਸਦ ਵਿਜੇਂਦਰ ਸਿੰਗਲਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ। ਪਰ ਪਹਿਲੀ ਵਾਰ ਲੋਕ ਸਭਾ ਚੋਣਾਂ ਵਿੱਚ ਦਸਤਕ ਦੇਣ ਵਾਲੀ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਪ੍ਰਸਿੱਧ ਹਾਸਰਸ ਕਲਾਕਾਰ ਭਗਵੰਤ ਮਾਨ ਨੂੰ ਚੋਣ ਮੈਦਾਨ ਵਿੱਚ ਉਤਾਰ ਕੇ ਸੰਗਰੂਰ ਲੋਕ ਸਭਾ ਸੀਟ ਦਾ ਅਖਾੜਾ ਭਖਾ ਦਿੱਤਾ।
ਕਿਉਂਕਿ ਜਿੱਥੇ ਸ਼ਹਿਰੀ ਵੋਟ ਜਿੱਥੇ ਕਾਂਗਰਸ ਤੋਂ ਟੁੱਟ ਕੇ ਆਮ ਆਦਮੀ ਪਾਰਟੀ ਨਾਲ ਜੁੜਿਆ ਜਾ ਰਿਹਾ, ਉੱਥੇ ਹੀ ਭਗਵੰਤ ਮਾਨ ਪੇਂਡੂ ਲੋਕਾਂ ਤੇ ਆਪਣੀ ਕਲਾਕਾਰੀ ਦੇ ਕਾਰਨ ਇੱਕ ਅਲੱਗ ਹੀ ਦਬਦਬਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵੋਟ ਬੈਂਕ ਨੂੰ ਖੋਰਾ ਲਾ ਸਕਦੇ ਨੇ, ਜਿਸ ਕਰਕੇ ਸੰਗਰੂਰ ਲੋਕ ਸਭਾ ਸੀਟ ਤੋਂ ਮੁਕਾਬਲਾ ਤਿਕੋਣਾ, ਫਸਵਾਂ ਅਤੇ ਦਿਲਚਸਪ ਹੋਣ ਦੇ ਪੂਰੇ ਅਸਾਰ ਬਣ ਗਏ ਨੇ। ਦੂਜੇ ਪਾਸੇ ਸੰਗਰੂਰ ਤੋਂ ਚੋਣਾਂ ਵਿੱਚ ਉਤਾਰੇ ਗਏ ਉਮੀਦਵਾਰਾਂ ਨੇ ਵੀ ਵਾਅਦਿਆਂ, ਦਾਅਵਿਆਂ ਅਤੇ ਵਿਰੋਧੀ ਉਮੀਦਵਾਰਾਂ ਤੇ ਹਮਲੇ ਬੋਲ ਕੇ ਵੋਟਰਾਂ ਨੂੰ ਆਪਣੇ ਹੱਕ ਵਿੱਚ ਕਰਨਾ ਸ਼ੁਰੂ ਕਰ ਦਿੱਤਾ। ਜਿੱਥੇ ਅਕਾਲੀ ਦਲ ਦੇ ਉਮੀਦਵਾਰ ਸੁਖਦੇਵ ਸਿੰਘ ਢੀਂਡਸਾ ਆਪਣੇ ਰਾਜ ਸਭਾ ਦੇ ਸਾਂਸਦ ਦੇ ਕਾਰਜਕਾਲ ਦੌਰਾਨ ਇਲਾਕੇ ਦੀਆਂ ਗਲੀਆਂ, ਨਾਲੀਆਂ ਅਤੇ ਸੜਕਾਂ ਦਾ ਵੱਡੇ ਪੱਧਰ ਤੇ ਵਿਕਾਸ ਕਰਵਾਉਣ ਦੇ ਦਾਅਵੇ ਕਰ ਰਹੇ ਨੇ, ਉੱਥੇ ਨਾਲ ਹੀ ਉਹ ਕਾਂਗਰਸ ਦੀ ਕੇਂਦਰੀ ਸਰਕਾਰ ਦੇ ਸਮੇਂ ਵਿੱਚ ਹੋਏ ਭ੍ਰਿਸ਼ਟਾਚਾਰ ਨੂੰ ਵੀ ਮੁੱਦਾ ਬਣਾ ਕੇ ਵਿਰੋਧੀ ਕਾਂਗਰਸੀ ਉਮੀਦਵਾਰ ਦੀ ਭੰਡੀ ਕਰਨ ਵਿੱਚ ਕੋਈ ਕਸਰ ਨਹੀਂ ਛੱਡ ਰਹੇ।
ਅਸੀਂ ਇਸ ਮੁੱਦੇ ਤੇ ਜਾ ਰਹੇ ਹਾਂ ਇਲੈਕਸ਼ਨ ਵਿੱਚ। ਸਾਡੀ ਡਿਵੈਲਪਮੈਂਟ, ਲੋਕਾਂ ਨੂੰ ਸਹੂਲਤਾਂ ਦੇਣੀਆਂ, ਚਾਹੇ ਤੁਸੀਂ ਕਿਸਾਨ ਦੇਖ ਲਓ, ਤੁਸੀਂ ਵਪਾਰੀ ਦੇਖ ਲਓ, ਛੋਟੇ ਸ਼ਹਿਰਾਂ ਵਿੱਚ ਸਾਰਿਆਂ ਦਾ ਇੰਸਪੈਕਟਰੀ ਰਾਜ ਖਤਮ ਕਰ ਦਿੱਤਾ, ਕਿਸਾਨਾਂ ਨੂੰ ਫ੍ਰੀ ਬਿਜਲੀ ਦਿੱਤੀ ਜਾ ਰਹੀ ਹੈ ਔਰ ਲਗ 1 ਲੱਖ ਕਨੈਕਸ਼ਨ ਹੋਰ ਦੇ ਦਿੱਤਾ। ਔਰ ਗਰੀਬਾਂ ਨੂੰ ਤਾਂ ਕੀਤੇ ਹੀ ਬਹੁਤ ਕੁਛ ਹੈ। ਉਹਨਾਂ ਨੂੰ ਆਟਾ ਦਾਲ ਦੀ ਸਕੀਮ 7 ਸਾਲ ਤੋਂ ਲਗਾਤਾਰ ਚੱਲਦੀ ਰਹੀ ਹੈ, ਉਹਨਾਂ ਦੇ ਬੱਚਿਆਂ ਨੂੰ ਸ਼ਗਨ ਸਕੀਮ, ਹੁਣ ਨੀਲੇ ਕਾਰਡ ਡਬਲ ਕਰਤੇ ਔਰ ਉਹਦੇ 'ਚ ਸਾਰੀਆਂ ਕਮਿਊਨਿਟੀਆਂ ਹੀ ਆ ਗਈਆਂ, ਉਹਨਾਂ ਨੂੰ ਸਾਰੀਆਂ ਸਹੂਲਤਾਂ ਇੰਸ਼ੋਰੈਂਸ ਦੀਆਂ, ਔਰ ਲੜਕੀਆਂ ਨੂੰ 11ਵੀਂ 12ਵੀਂ ਦੇ ਨੂੰ ਫ੍ਰੀ ਸਾਰੇ ਪੰਜਾਬ 'ਚ ਸਾਈਕਲ ਦਿੱਤੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਕੋਈ ਵੀ ਐਸਾ ਤਬਕਾ ਨਹੀਂ ਛੱਡਿਆ ਜਿਹੜਾ ਇਹ ਕਹੇ ਕਿ ਮੈਨੂੰ ਕੁਛ ਰਿਆਇਤ ਨਹੀਂ ਮਿਲੀ ਹੈ। ਪੂਰੀ ਸੇਵਾ ਡਟ ਕੇ ਕੀਤੀ ਹੈ, ਨਾਲ ਡਿਵੈਲਪਮੈਂਟ ਪੂਰੀ ਕੀਤੀ।
ਦੂਜੇ ਪਾਸੇ ਮੌਜੂਦਾ ਲੋਕ ਸਭਾ ਸਾਂਸਦ ਅਤੇ ਕਾਂਗਰਸ ਉਮੀਦਵਾਰ ਵਿਜੇਂਦਰ ਸਿੰਗਲਾ ਆਪਣੇ 5 ਸਾਲਾਂ ਦੇ ਬਤੌਰ ਲੋਕ ਸਭਾ ਸਾਂਸਦ ਕਾਰਜਕਾਲ ਦੌਰਾਨ ਇਲਾਕੇ ਵਿੱਚ ਆਪਣੇ ਯਤਨਾਂ ਸਦਕਾ ਲਿਆਂਦੇ ਗਏ ਪੀਜੀਆਈ ਕੈਂਸਰ ਹਸਪਤਾਲ, ਸਿੰਥੈਟਿਕ ਖੇਡ ਸਟੇਡੀਅਮ, ਸਾਰੇ ਧਾਰਮਿਕ ਸਥਾਨਾਂ ਨੂੰ ਚਲਾਈਆਂ ਗਈਆਂ ਰੇਲ ਗੱਡੀਆਂ ਅਤੇ ਕਰਵਾਏ ਗਏ ਦੂਜੇ ਵਿਕਾਸ ਦੇ ਕੰਮਾਂ ਨੂੰ ਮੁੱਦਾ ਬਣਾ ਕੇ ਲੋਕਾਂ ਤੋਂ ਵੋਟਾਂ ਮੰਗ ਰਹੇ ਨੇ।
ਪਹਿਲੇ ਦਿਨ ਤੋਂ ਹੀ ਟੀਚਾ ਬੰਨ੍ਹ ਕੇ ਜੋ ਇਸ ਇਲਾਕੇ ਦੀ ਜ਼ਰੂਰਤ ਸੀ, ਚਾਹੇ ਉਹ ਹਸਪਤਾਲ ਦੀ ਗੱਲ ਹੈ, ਪੀਜੀਆਈ ਦਾ ਹਸਪੀਟਲ ਜੋ 50 ਸਾਲ ਪਹਿਲਾਂ ਚੰਡੀਗੜ੍ਹ ਦੇ ਵਿੱਚ ਬਣਿਆ ਸੀ, ਅੱਜ ਉਹਦਾ ਦੂਜਾ ਹਸਪਤਾਲ ਸੰਗਰੂਰ ਦੇ ਵਿੱਚ ਬਣਨ ਜਾ ਰਿਹਾ ਹੈ। 449 ਕਰੋੜ ਰੁਪਇਆ ਪਹਿਲੇ ਫੇਜ਼ ਦਾ ਭਾਰਤ ਦੀ ਸਰਕਾਰ ਨੇ 12 ਫਰਵਰੀ ਦੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਮਨਜ਼ੂਰ ਕਰਕੇ ਪੀਜੀਆਈ ਚੰਡੀਗੜ੍ਹ ਨੂੰ ਭੇਜਿਆ ਔਰ ਉਹਦਾ ਜਿਹਦਾ ਕੰਮ 1 ਮਾਰਚ ਤੋਂ ਪੀਜੀਆਈ ਨੇ ਮੌਕੇ ਦੇ ਉੱਪਰ ਸ਼ੁਰੂ ਕਰ ਦਿੱਤਾ। ਔਰ ਇਸ ਤੋਂ ਇਲਾਵਾ ਸਾਡੇ ਨੌਜਵਾਨ ਬੱਚੇ ਜਿਹੜੇ ਖੇਡਾਂ ਦੇ ਖੇਤਰ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਮੱਲਾਂ ਜਿਨ੍ਹਾਂ ਨੇ ਇਸ ਇਲਾਕੇ 'ਚੋਂ ਮਾਰੀਆਂ ਸੀ, ਉਹਨਾਂ ਵਾਸਤੇ ਬੈਟਰ ਸਹੂਲਤਾਂ ਵਾਸਤੇ ਉਹਨਾਂ ਨੂੰ ਹੋਰ ਆਉਣ ਵਾਲੇ ਸਮੇਂ ਦੇ ਵਿੱਚ ਕੋਚਿੰਗ ਮਿਲ ਸਕੇ, ਉਹਦੇ ਲਈ ਸਾਈ ਸੈਂਟਰ ਅਸੀਂ ਬਰਨਾਲੇ ਖੋਲ੍ਹਿਆ। ਕਬੱਡੀ ਦਾ, ਬਾਸਕਟਬਾਲ ਦਾ, ਬਾਕਸਿੰਗ ਦਾ ਤੇ ਕ੍ਰਿਕਟ ਦੇ ਕੋਚਿਸ ਅਕੈਡਮੀ ਵਿੱਚ ਆਏ ਹੈ। ਸੰਗਰੂਰ ਦੇ ਸਿੰਥੈਟਿਕ ਟਰੈਕ ਲੱਗ ਰਿਹਾ ਸਟੇਡੀਅਮ ਦੇ ਵਿੱਚ, ਤਾਂ ਕਿ ਐਥਲੈਟਿਕਸ ਦੇ ਬੱਚੇ ਔਰ ਜਿਹੜੀਆਂ ਬਾਕੀ ਸਪੋਰਟਸ ਹੈ ਉਹਨਾਂ ਦੇ ਵਿੱਚ ਬੱਚਿਆਂ ਨੂੰ ਕੰਡੀਸ਼ਨਿੰਗ ਕਰਨ ਵਾਸਤੇ, ਟ੍ਰੇਨਿੰਗ ਲੈਣ ਲਈ ਵੱਡੇ ਪੱਧਰ ਤੇ ਫਾਇਦਾ ਹੋ ਸਕੇ।
ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ, ਤਾਂ ਉਸ ਕੋਲ ਪ੍ਰਾਪਤੀਆਂ ਗਿਣਾਉਣ ਲਈ ਤਾਂ ਕੁਝ ਵੀ ਨਹੀਂ, ਕਿਉਂਕਿ ਉਹ ਪਹਿਲੀ ਵਾਰ ਹੀ ਲੋਕ ਸਭਾ ਚੋਣਾਂ ਵਿੱਚ ਖੜੇ ਹੋਏ ਨੇ। ਪਰ ਉਹ ਦੇਸ਼ ਦੇ ਸਾਂਝੇ ਮੁੱਦਿਆਂ, ਜਿਨ੍ਹਾਂ ਵਿੱਚੋਂ ਭ੍ਰਿਸ਼ਟਾਚਾਰ, ਬੇਰੁਜ਼ਗਾਰੀ ਅਤੇ ਮਹਿੰਗਾਈ ਵਰਗੇ ਮੁੱਦਿਆਂ ਨੂੰ ਲੋਕਾਂ ਦਾ ਸਮਰਥਨ ਹਾਸਲ ਕਰਨ ਦੀ ਫਿਰਾਕ ਵਿੱਚ ਹੈ।
ਸਾਡੇ ਚੁੱਲ੍ਹਿਆਂ ਦੇ ਵਿੱਚੋਂ ਅੱਗ ਨਹੀਂ ਜਿਹੜੀ ਮੱਚਦੀ, ਸਿਵਿਆਂ ਦੀ ਅੱਗ ਬੁੱਝਣ ਦਾ ਨਾਂ ਨਹੀਂ ਲੈਂਦੀ। ਨਸ਼ਿਆਂ 'ਚ ਸਾਡੀ ਜਵਾਨੀ ਖਤਮ ਕਰਤੀ ਔਰ ਆਪ ਵੰਡਦੇ ਨੇ ਨਸ਼ੇ ਲਾਲ ਬੱਤੀਆਂ ਵਾਲੇ ਜਿਹੜੇ ਅਸੀਂ ਬਣਾ ਕੇ ਭੇਜਦੇ ਹਾਂ ਜਿਨ੍ਹਾਂ ਨੂੰ। ਤੇ ਅੱਜ ਸਰਕਾਰੀ ਸਕੂਲਾਂ ਦੀ ਪੜ੍ਹਾਈ ਤਹਿਸ ਨਹਿਸ ਹੋ ਚੁੱਕੀ ਹੈ। ਹਸਪਤਾਲਾਂ 'ਚ ਸਾਨੂੰ ਇਲਾਜ ਕਰਾਉਣ ਦਾ, ਪ੍ਰਾਈਵੇਟ ਹਸਪਤਾਲਾਂ 'ਚ ਇਲਾਜ ਕਰਾਉਣ ਦਾ ਪੈਸਾ ਹੈ ਨਹੀਂ, ਸਰਕਾਰੀ ਹਸਪਤਾਲਾਂ 'ਚ ਡਾਕਟਰ ਜਾਂ ਦਵਾਈ ਹੈ ਨਹੀਂ। ਇਹ ਆਮ ਲੋਕ ਜਿਹੜੇ ਨੇ, ਇਹ ਲੀਡਰਾਂ ਦੇ ਏਜੰਡੇ ਤੋਂ ਬਿਲਕੁਲ ਬਾਹਰ ਹੋ ਚੁੱਕੇ ਨੇ। ਆਮ ਲੋਕਾਂ ਨੂੰ ਉਹ ਖਰੀਦ ਕੇ, ਡਰਾ ਕੇ ਵੋਟਾਂ ਲੈ ਕੇ 5 ਸਾਲ ਵਾਸਤੇ ਚਲੇ ਜਾਂਦੇ ਨੇ, ਫਿਰ ਆ ਕੇ ਹੱਥ ਬੰਨ੍ਹ ਕੇ ਫਿਰ ਵੋਟਾਂ ਲੈ ਜਾਂਦੇ ਨੇ। ਇਹ ਚੀਜ਼ਾਂ ਅਸੀਂ ਖਤਮ ਕਰਨੀ ਚਾਹੁੰਦੇ।
ਖੈਰ, ਇਹ ਤਾਂ ਰਹੀ ਲੀਡਰਾਂ ਦੀ ਗੱਲ, ਪਰ ਸੰਗਰੂਰ ਲੋਕ ਸਭਾ ਹਲਕੇ ਦੇ ਵੋਟਰ ਹੁਣ ਤੱਕ ਦੇ ਲੀਡਰਾਂ ਦੇ ਵਾਅਦਿਆਂ ਤੇ ਲਾਰਿਆਂ ਤੋਂ ਤੰਗ ਆ ਚੁੱਕੇ ਜਾਪਦੇ ਨੇ। ਉਹਨਾਂ ਦਾ ਮੰਨਣਾ ਹੈ ਕਿ ਸੜਕਾਂ, ਗਲੀਆਂ, ਨਾਲੀਆਂ ਬਣਵਾਉਣ ਦੇ ਨਾਲ ਇਲਾਕੇ ਦਾ ਵਿਕਾਸ ਨਹੀਂ ਹੋ ਸਕਦਾ।
ਐਮਸੀਆਂ ਦਾ ਕੰਮ ਹੈ ਸੜਕਾਂ, ਗਲੀਆਂ, ਨਾਲੀਆਂ ਬਣਾਉਣਾ, ਲੇਕਿਨ ਲੋਕ ਆਸ ਰੱਖਦੇ ਐਮਪੀ ਤੋਂ ਸੜਕਾਂ ਨਾਲੀਆਂ, ਲੇਕਿਨ ਉਹ ਵੱਡੇ ਪ੍ਰੋਜੈਕਟ ਲੈ ਕੇ ਆਉਣੇ ਚਾਹੀਦੇ ਉਹਨਾਂ ਨੂੰ ਜੋ ਐਮਪੀ ਦੇ ਹਲਕੇ 'ਚ ਨੇ। ਜਿਹੜੇ ਵਿਧਾਨ ਸਭਾ ਹਲਕਾ, ਉਸ ਹਿਸਾਬ ਨਾਲ ਹਲਕੇ ਦੇ ਕੰਮ ਹੋਣੇ, ਨਾਲੀਆਂ ਸੜਕਾਂ ਨਾਲ ਕੋਈ ਵਿਕਾਸ ਨਹੀਂ ਕਹਿ ਸਕਦੇ।
ਯੂਥ ਸਪੈਸ਼ਲੀ, ਜਿੱਦਾਂ ਕਿ ਪਹਿਲਾਂ ਵੀ ਕਿਹਾ ਗਿਆ ਹੈਗਾ, ਨਸ਼ੇ ਬਹੁਤ ਜ਼ਿਆਦਾ ਹੋ ਰਹੇ ਨੇ ਔਰ ਐਜੂਕੇਸ਼ਨ ਹੈ ਜੋ ਸਰਕਾਰੀ ਕਾਲਜਸ ਨੇ ਉਹ ਬਹੁਤ ਘੱਟ ਨੇ, ਪ੍ਰਾਈਵੇਟ ਕਾਲਜਸ ਨੇ ਬਹੁਤ ਜ਼ਿਆਦਾ ਨੇ। ਉਹਨਾਂ ਦੀ ਫੀਸ ਵੀ ਇੰਨੀ ਜ਼ਿਆਦਾ ਹੈ ਕਿ ਕੋਈ ਵੀ ਇਨਸਾਨ ਉਸ ਨੂੰ ਮਿਡਲ ਕਲਾਸਿਸ ਲੋਕ ਨੇ ਜਿਹੜੇ ਉਹ ਨਹੀਂ ਪੇ ਕਰ ਸਕਦੇ।
ਜ਼ਰੂਰਤ ਸੀ ਸੰਗਰੂਰ ਹਲਕੇ ਵਿੱਚ ਵੱਡੀ ਇੰਡਸਟਰੀ ਦੇ ਰਾਹੀਂ ਬੇਰੁਜ਼ਗਾਰੀ ਅਤੇ ਨਸ਼ਾਖੋਰੀ ਵਿੱਚ ਬਰਬਾਦ ਹੋ ਰਹੀ ਨੌਜਵਾਨੀ ਦੇ ਲਈ ਰੁਜ਼ਗਾਰ ਪੈਦਾ ਕਰਨ ਦੀ, ਸਰਕਾਰੀ ਸਿੱਖਿਆ ਸੰਸਥਾਨਾਂ ਅਤੇ ਸਿਹਤ ਸਹੂਲਤਾਂ ਨੂੰ ਉੱਚਾ ਚੁੱਕਣ ਦੀ। ਪਰ ਅਫਸੋਸ ਦੀ ਗੱਲ ਹੈ ਕਿ ਸੰਗਰੂਰ ਲੋਕ ਸਭਾ ਹਲਕੇ ਦੇ ਵਿੱਚ ਪੈਦਾ ਹੋਏ ਵੱਡੇ ਤੋਂ ਵੱਡੇ ਲੀਡਰ ਨੇ ਸਿਰਫ ਸੰਗਰੂਰ ਦੇ ਲੋਕਾਂ ਨਾਲ ਝੂਠੇ ਵਾਅਦੇ ਹੀ ਕੀਤੇ, ਪਰ ਅਫਸੋਸ ਕਿ ਕਿਸੇ ਵੀ ਕਾਰਜ ਨੂੰ ਅਮਲੀ ਜਾਮਾ ਨਹੀਂ ਪਹਿਨਾ ਸਕੇ, ਜਿਸ ਕਰਕੇ ਅੱਜ ਜ਼ਿਲ੍ਹਾ ਸੰਗਰੂਰ ਅਤੇ ਬਰਨਾਲਾ ਪੰਜਾਬ ਦੇ ਸਭ ਤੋਂ ਪਛੜੇ ਇਲਾਕਿਆਂ ਵਿੱਚ ਗਿਣਿਆ ਜਾਂਦਾ ਹੈ।
ਕਾਰ ਵਾਲੇ ਲੀਡਰ ਆਉਂਦੇ ਨੇ, ਆਪਦੇ ਆਪਦੇ ਸਾਰੇ ਲਾ ਕੇ ਉਹ ਕਰ ਜਾਂਦੇ ਨੇ, ਸਾਰੇ ਬਲਕਿ ਵਾਅਦੇ ਕਰ ਜਾਂਦੇ ਨੇ, ਮੁੜ ਕੇ ਕਈ ਪੂਰੇ ਹੋ ਜਾਂਦੇ ਨੇ, ਕਈ ਨਹੀਂ ਹੁੰਦੇ, ਵਿੱਚ ਹੀ ਲਟਕਦੇ ਰਹਿੰਦੇ ਨੇ।
ਫਿਲਹਾਲ ਲੀਡਰ ਇੱਕ ਵਾਰ ਫੇਰ ਵਾਅਦਿਆਂ ਦੀ ਪੰਡ ਲੈ ਕੇ ਸੰਗਰੂਰ ਲੋਕ ਸਭਾ ਹਲਕੇ ਦੇ ਲੋਕਾਂ ਦੀ ਕਚਹਿਰੀ ਵਿੱਚ ਪੁੱਜੇ ਨੇ, ਪਰ ਦੇਖਣਾ ਹੋਵੇਗਾ ਕਿ ਸੰਗਰੂਰ ਲੋਕ ਸਭਾ ਹਲਕੇ ਦੇ ਲੋਕ ਕਿਸੇ ਪੁਰਾਣੇ ਨੇਤਾ ਦੇ ਕੰਮਾਂ ਦੀ ਕਦਰ ਕਰਦਿਆਂ ਸਾਂਸਦ ਚੁਣ ਕੇ ਭੇਜਦੇ ਨੇ ਜਾਂ ਹਰ ਵਾਰ ਦੀ ਤਰ੍ਹਾਂ ਕਿਸੇ ਨਵੇਂ ਚਿਹਰੇ ਨੂੰ ਹਲਕੇ ਦੇ ਪਛੜੇਪਨ ਦਾ ਕਲੰਕ ਧੋਣ ਦਾ ਮੌਕਾ ਦਿੰਦੇ ਨੇ।